ਹਰੀ ਓਮ ਸਤਨਾਮ, ਹਰੀ ਓਮ ਸਤਨਾਮ। ਪਤਾ ਨਹੀਂ ਉਹ ਕੌਣ ਹੈ ਜਿਸ ਨੂੰ ਰਤਨਾਕਰ ਜੀ ਹਰੀ ਓਮ ਸਤਨਾਮ ਜੋ ਇਹ ਸ਼ਬਦ ਕਹਿੰਦੇ ਹਨ। ਇਸ ਨਾਮ ਵਾਲਾ ਇਨਸਾਨ ਨਾ ਕੋਈ ਮਾਤ ਲੋਕ ਦੇ ਵਿੱਚ ਹੋਇਆ ਹੈ ਤੇ ਨਾ ਕਦੀ ਇਸ ਨਾਮ ਵਾਲਾ ਆਦਮੀ ਡਿੱਠਾ ਹੈ। ਲੋਕ ਇਸ ਗੱਲ ਦੀ ਬੜੀ ਪੜਤਾਲ ਕਰ ਰਹੇ ਹਨ ਕਿ ਹਰੀ ਓਮ ਸਤਨਾਮ ਇਹ ਕਿਸ ਦਾ ਨਾਮ ਹੈ ਤੇ ਇਹ ਬਾਲਕ ਨੂੰ ਸਾਰੇ ਹਲਤ ਪਲਤ ਆਦ ਜੁਗਾਦ ਆਕਾਸ਼ ਮਾਰਗ ਦੀ ਸੋਝੀ ਕਿਸ ਤਰ੍ਹਾਂ ਹੈ। ਨਿਰਗੁਣ ਸਰਗੁਣ ਦੀਆਂ ਗੱਲਾਂ ਕਰਦਾ ਹੈ, ਜਿਹੜੀਆਂ ਗੱਲਾਂ ਉਹ ਬਾਲਕ ਦੱਸਦਾ ਹੈ ਅੱਜ ਤੱਕ ਉਹ ਗੱਲਾਂ ਕਦੇ ਨਹੀਂ ਸੁਣੀਆਂ। ਉਹ ਬਾਲਕ ਤਾਂ ਕੋਈ ਬ੍ਰਹਮ ਗਿਆਨ ਦੀ ਮੂਰਤ ਹੈ ਤੇ ਰਾਜਾ ਵਰਨ ਜੀ ਦਾ ਚੰਗੀ ਤਰ੍ਹਾਂ ਜਾਣਦਾ ਸੀ ਕਿ ਇਹ ਖੁਦ ਨਿਰੰਕਾਰ ਜੀ ਮੇਰੇ ਘਰ ਦੇ ਵਿੱਚ ਪ੍ਰਗਟ ਹੋਏ ਹਨ, ਕਿਉਂਕਿ ਜੰਗਲ ਵਿੱਚ ਨਿਰੰਕਾਰ ਜੀ ਨੇ ਰਾਜੇ ਵਰਨ ਜੀ ਨੂੰ ਪ੍ਰਤੱਖ ਹੋ ਕੇ ਇਹ ਕਿਹਾ ਸੀ ਕਿ ਹੇ ਰਾਜਾ, ਤੂੰ ਆਪਣੀ ਭਗਤੀ ਛੱਡ ਕੇ ਆਪਣੀ ਰਾਣੀ ਦੇ ਕੋਲ ਚਲਾ ਜਾ, ਮੈਂ ਤੇਰੇ ਘਰ ਦੇ ਵਿੱਚ ਪ੍ਰਕਾਸ਼ ਹੋਣਾ ਹੈ। ਦੁਨੀਆ ਦੇ ਵਿੱਚ ਹੋ ਰਿਹਾ ਜ਼ੁਲਮ ਦੇਖ ਕੇ ਤੇਰੇ ਦੁਨੀਆ ਦੇ ਵਿੱਚ ਜ਼ੁਲਮ ਹੁੰਦੇ ਦੇਖ ਕੇ ਮੇਥੋਂ ਬਰਦਾਸ਼ਤ ਨਹੀਂ ਹੁੰਦ ਕੀਤੇ ਜਾਂਦੇ। ਰਤਨਾਪੁਰੀ ਦੇ ਸਾਰੇ ਲੋਕ ਇਹ ਆਖ ਰਹੇ ਹਨ ਕਿ ਰਤਨਾਕਰ ਜੀ ਵਿੱਚ ਕੋਈ ਵੱਡਾ ਰਾਜ ਹੈ। ਇਸ ਬਾਲਕ ਦਾ ਕੋਈ ਅਣਤ ਨਹੀਂ ਲਿਆ ਜਾ ਸਕਦਾ। ਇਹ ਬਾਲਕ ਕੋਈ ਕੁਦਰਤੀ ਖੇਲ ਹੈ ਜਿਸ ਵਿੱਚ ਅਨੇਕਾਂ ਰੰਗ ਢੰਗ ਨਜ਼ਰ ਆ ਰਹੇ ਹਨ। ਐਸਾ ਬਾਲਕ ਅੱਗੇ ਕਦੇ ਨਹੀਂ ਡਿੱਠਾ। ਇਹ ਕੋਈ ਨਿਆਰਾ ਹੀ ਬਾਲਕ ਹੈ। ਬਾਲਕ ਦਾ ਰੂਪ ਕਰਕੇ ਆਪ ਨਿਰੰਕਾਰ ਜੀ ਆਇਆ ਹੈ। ਉਧਰ ਸ਼ੇਸ਼ਨਾਗ ਨੂੰ ਇਹ ਪਤਾ ਲੱਗ ਗਿਆ ਕਿ ਨਿਰੰਕਾਰ ਜੀ ਮਹਾਰਾਜ ਮਾਤਲੋਕ ਦੇ ਵਿੱਚ ਜਾ ਕੇ ਸੂਰਜਵੰਸ਼ੀ ਰਾਜੇ ਵਰਨ ਜੀ ਦੇ ਘਰ ਪ੍ਰਕਾਸ਼ ਜੋਤੀ ਸਰੂਪ ਪ੍ਰਕਾਸ਼ ਪ੍ਰਗਟ ਹੋ ਗਏ ਹਨ। ਬ੍ਰਹਮਾ, ਵਿਸ਼ਨੂੰ, ਸ਼ਿਵਜੀ, ਸ਼ੇਸ਼, ਗਣੇਸ਼, ਮਹੇਸ਼, ਨਾਰਦ, ਸਾਰਦ ਸਾਰੇ ਫੁੱਲਾਂ ਦੀ ਵਰਖਾ ਕਰਨ ਲੱਗੇ। ਘਰ ਘਰ ਦੇ ਵਿੱਚ ਚਰਚਾ ਹੋ ਰਹੀ ਹੈ ਕਿ ਇੱਕ ਬਰਸ ਦਾ ਬਾਲਕ ਨਿਰਗੁਣ ਸਰਗੁਣ ਹਲਤ ਪਲਤ ਦੀਆਂ ਖਬਰਾਂ ਦੱਸਦਾ ਹੈ। ਸੁਰ ਨਰ ਮੁਨਜਨ ਸਾਰੇ ਦੇਵ ਦੇਵਤੀਆਂ ਦੇਵੇ ਦੇਵਤੇ ਕਿੰਨਰ ਮੁਨਰ ਗੰਧਰਵ ਲੋਕ ਜੈ ਜੈਕਾਰ ਕਰ ਰਹੇ ਹਨ। ਤੇ ਜਿਸ ਵਕਤ ਪਤਾਲਪੁਰੀ ਦੇ ਰਾਜੇ ਵਰਨ ਜੀ ਨੂੰ ਸ਼ੇਸ਼ ਨਾਗ ਜੀ ਕੋਲੋਂ ਇਸ ਤਰ੍ਹਾਂ ਪਤਾ ਲੱਗਾ ਕਿ ਰਤਨਾਪੁਰੀ ਵਿੱਚ ਨਿਰੰਕਾਰ ਜੀ ਨੇ ਪ੍ਰਕਾਸ਼ ਕਰ ਲਿਆ ਹੈ, ਦੁਨੀਆ ਦੇ ਸਭ ਜਰੇ ਜਰੇ ਵੀ ਉਸ ਦਾ ਸਵਾਗਤ ਕਰ ਰਹੇ ਹਨ। ਤੇ ਰਾਜਾ ਵਰਨ ਜੀ ਆਪਣੀ ਨਿਰਭੈ ਸੈਨਾ ਨੂੰ ਆਪਣੇ ਨਾਲ ਲੈ ਕੇ ਪਤਾਲਪੁਰੀ ਵਿੱਚ ਉੱਡ ਕੇ ਰਤਨਾਪੁਰੀ ਵਿੱਚ ਰਾਜੇ ਵਰਨ ਜੀ ਦੇ ਘਰ ਰਤਨਾਕਰ ਜੀ ਦਾ ਦਰਸ਼ਨ ਕਰਨ ਆਇਆ।
ਰਾਜੇ ਵਰਨ ਜੀ ਦਾ ਪਤਾਲਪੁਰੀ ਵਿੱਚ ਪਾਵਨ ਰਾਜ ਹੈ ਤੇ ਰਾਜੇ ਵਰਨ ਜੀ ਨੇ ਮਾਤ ਲੋਕ ਦੀ ਦੁਨੀਆ ਦੇ ਵਿੱਚ ਆ ਕੇ ਰਾਜੇ ਵਰਨ ਜੀ ਨੂੰ ਇਹ ਸੰਦੇਸ਼ ਭੇਜ ਦਿੱਤਾ ਕਿ ਪਤਾਲ ਲੋਕ ਦਾ ਰਾਜਾ ਵਰਨ ਆਪ ਜੀ ਦੀ ਪ੍ਰਕਾਸ਼ ਦੀਆਂ ਲੱਖ ਲੱਖ ਵਧਾਈਆਂ ਦੇਣ ਆਇਆ ਹੈ ਤੇ ਰਾਜਾ ਵਰਨ ਆਪ ਜੀ ਨੂੰ ਮਿਲਣਾ ਚਾਹੁੰਦਾ ਹੈ ਤੇ ਰਾਜਾ ਵਰਨ ਰਤਨਾਪੁਰੀ ਤੋਂ ਬਾਹਰ ਹੀ ਠਹਿਰ ਗਿਆ ਹੈ ਕਿ ਰਾਜੇ ਵਰਨ ਜੀ ਦੀ ਆਗਿਆ ਦੇ ਨਾਲ ਰਾਜੇ ਵਰਨ ਜੀ ਦੀ ਵਰਨ ਜੀ ਦੇ ਦਿਵ ਦੇ ਦਿਵ ਭਵਨ ਵਿੱਚ ਜਾਇਆ ਜਾ ਸਕੇਗਾ। ਰਾਜਾ ਵਰਨ ਜੀ ਪਰਮਾਤਮਾ ਦਾ ਬਹੁਤ ਵੱਡਾ ਭਗਤ ਸੀ। ਉਸ ਰਾਜੇ ਨੇ ਪਰਮਾਤਮਾ ਦੀ ਭਗਤੀ ਤਾਂ ਬਹੁਤ ਕੀਤੀ ਸੀ, ਪਰ ਉਸ ਨੂੰ ਕਿਸੇ ਵਜ੍ਹਾ ਕਰਕੇ ਨਿਰੰਕਾਰ ਜੀ ਨੇ ਆਪਣਾ ਦਰਸ਼ਨ ਨਹੀਂ ਦਿੱਤਾ ਸੀ। ਪਰ ਇੱਕ ਵਾਰ ਨਿਰੰਕਾਰ ਜੀ ਨੇ ਉਸ ਨੂੰ ਉਹਦੇ ਬਹੁਤ ਘੋਰ ਤਪ ਦਾ ਤੇਜ ਪ੍ਰਤਾਪ ਦੇ ਕੇ ਸਰਪ ਦਾ ਰੂਪ ਧਾਰਨ ਕਰਕੇ ਵਰਨ ਜੀ ਦੀ ਚੌਂਕੜੀ ਮੰਡਲ ਕੋਲ ਗਏ। ਪਰ ਰਾਜਾ ਵਰਨ ਨਿਰੰਕਾਰ ਜੀ ਨੂੰ ਪਛਾਣ ਨਹੀਂ ਸਕਿਆ ਸੀ। ਰਾਜੇ ਵਰਨ ਜੀ ਦਾ ਨਿਰੰਕਾਰ ਜੀ ਦੇ ਨਾਲ ਇਹ ਵਾਅਦਾ ਸੀ ਕਿ ਜੇ ਤੂੰ ਮੈਨੂੰ ਦਰਸ਼ਨ ਦੇਣਾ ਹੈ ਤਾਂ ਜਿਸ ਤਰ੍ਹਾਂ ਦਾ ਤੂੰ ਹੈ ਉਸੇ ਤਰ੍ਹਾਂ ਦਾ ਮੇਰੇ ਸਾਹਮਣੇ ਆ ਕੇ ਮੈਨੂੰ ਆਪਣਾ ਦਰਸ਼ਨ ਦੇ। ਜਿਸ ਤਰ੍ਹਾਂ ਰਾਜਾ ਵਰਨ ਨਿਰੰਕਾਰ ਜੀ ਦਾ ਦਰਸ਼ਨ ਕਰਨਾ ਚਾਹੁੰਦਾ ਸੀ, ਇਸ ਤਰ੍ਹਾਂ ਨਿਰੰਕਾਰ ਜੀ ਦਾ ਕਿਸੇ ਭਗਤ ਨੂੰ ਦਰਸ਼ਨ ਨਹੀਂ ਹੋਇਆ। ਨਿਰੰਕਾਰ ਜੀ ਦਾ ਆਪਣਾ ਸਰੀਰ ਤਾਂ ਇੱਕ ਰੌਸ਼ਨੀ ਹੈ ਜਿਸ ਦਾ ਕੋਈ ਬਦਨ ਨਹੀਂ। ਜਦੋਂ ਨਿਰੰਕਾਰ ਜੀ ਕਿਸੇ ਆਪਣੇ ਭਗਤ ਨੂੰ ਦਰਸ਼ਨ ਦਿੰਦੇ ਹਨ ਤੇ ਨਿਰੰਕਾਰ ਜੀ ਦਾ ਦਰਸ਼ਨ ਭਗਤਾਂ ਨੂੰ ਕਿਸੇ ਜੂਨ ਦੇ ਰਾਹੀਂ ਹੁੰਦਾ ਹੈ। ਜਿਸ ਤਰ੍ਹਾਂ ਮੂਸੇ ਪੈਗੰਬਰ ਨੇ ਕੋਹਤੂਰ ਦੇ ਪਹਾੜ ਉੱਤੇ ਬੈਠ ਕੇ ਪਰਮਾਤਮਾ ਦੇ ਬੜੇ ਘੋਰ ਇਬਾਦਤ ਕੀਤੀ ਤੇ ਮੂਸੇ ਦੀ ਪਰਮਾਤਮਾ ਕੋਲੋਂ ਇਹ ਮੰਗ ਸੀ ਕਿ ਮੇਰੇ ਸਾਹਮਣੇ ਬੈਠ ਕੇ ਮੇਰੇ ਨਾਲ ਗੱਲਾਂ ਕਰ, ਤੈਨੂੰ ਇਸ ਤਰ੍ਹਾਂ ਮਿਲਣ ਦੀ ਮੇਰੀ ਆਸਾ ਹੈ। ਪ੍ਰਮਾਤਮਾ ਨੇ ਮੂਸੇ ਪੈਗੰਬਰ ਨੂੰ ਇਸ ਤਰ੍ਹਾਂ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਕਿ ਹੇ ਮੂਸੇ ਪੈਗੰਬਰ, ਤੇਰੇ ਸਾਹਮਣੇ ਬੈਠ ਕੇ ਮੈਂ ਤੇਰੇ ਨਾਲ ਗੱਲਾਂ ਤਾਂ ਕਰ ਸਕਦਾ ਹਾਂ, ਪਰ ਤੈਨੂੰ ਆਪਣਾ ਜਮਾਲ ਨਹੀਂ ਦਿਖਾ ਸਕਦਾ। ਹੇ ਮੂਸੇ, ਚੁਰਾਸੀ ਲੱਖ ਜੂਨਾਂ ਦੇ ਵਿੱਚ ਮੇਰਾ ਆਪਣਾ ਜਮਾਲ ਹੈ, ਕਿਹੜੀ ਜੂਨ ਵਿੱਚ ਮੈਂ ਤੈਨੂੰ ਆਪਣਾ ਦਰਸ਼ਨ ਦੇਵਾਂ? ਜੇ ਮੈਂ ਪੰਛੀ ਬਣ ਕੇ ਤੈਨੂੰ ਦਰਸ਼ਨ ਦਿੰਦਾ ਹਾਂ ਤਾਂ ਤੂੰ ਤਾਂ ਵੀ ਨਹੀਂ ਮੰਨਦਾ। ਜੇ ਮੈਂ ਕੋਈ ਪਸ਼ੂ ਬਣ ਕੇ ਤੈਨੂੰ ਦਰਸ਼ਨ ਦਿੰਦਾ ਹਾਂ ਤੂੰ ਫਿਰ ਵੀ ਮੇਰੇ ਉੱਪਰ ਯਕੀਨ ਨਹੀਂ ਕਰਦਾ। ਹੇ ਮੂਸੇ ਪੈਗੰਬਰ, ਮੈਂ ਤੈਨੂੰ ਤਰ੍ਹਾਂ ਤਰ੍ਹਾਂ ਦੀਆਂ ਜੂਨਾਂ ਵਿੱਚ ਅਨੇਕਾਂ ਵਾਰ ਦਰਸ਼ਨ ਦਿੱਤਾ ਹੈ, ਤੇਰਾ ਮੇਰੇ ਕਿਸੇ ਦਰਸ਼ਨ ਉੱਤੇ ਵੀ ਮਨ ਨਹੀਂ ਜੰਮਿਆ।
ਹੇ ਮੂਸੇ ਪੈਗੰਬਰ, ਹੋਰ ਮੈਂ ਤੈਨੂੰ ਆਪਣਾ ਦਰਸ਼ਨ ਕਿਵੇਂ ਦੇਵਾਂ? ਮੇਰਾ ਦਰਸ਼ਨ ਤੈਨੂੰ ਇਸ ਤਰ੍ਹਾਂ ਹੀ ਹੋਵੇਗਾ। ਹੇ ਮੂਸੇ, ਤੈਨੂੰ ਦਰਸ਼ਨ ਦੇਣ ਦਾ ਹੋਰ ਕੋਈ ਰਸਤਾ ਨਹੀਂ। ਜਿਸ ਰਸਤੇ ਪਰ ਤੈਨੂੰ ਮਨਜ਼ੂਰ ਨਹੀਂ, ਉਹ ਰਸਤੇ ਪਰ ਤੈਨੂੰ ਮੇਰਾ ਦਰਸ਼ਨ ਹਰਗਿਜ਼ ਨਹੀਂ ਹੋ ਸਕਦਾ। ਮੂਸਾ ਪੈਗੰਬਰ ਪਰਮਾਤਮਾ ਨੂੰ ਕਹਿੰਦਾ ਸੀ ਕਿ ਜਿਸ ਤਰ੍ਹਾਂ ਦੀ ਤੇਰੀ ਆਪਣੀ ਸ਼ਕਲ ਹੈ, ਉਸੇ ਤਰ੍ਹਾਂ ਦੀ ਸ਼ਕਲ ਮੈਨੂੰ ਦਿਖਾ। ਤੇ ਪ੍ਰਮਾਤਮਾ ਮੂਸੇ ਨੂੰ ਕਹਿੰਦਾ ਹੈ ਕਿ ਹੇ ਮੇਰੇ ਮਹਾਨ ਭਗਤ, ਮੇਰੀ ਆਪਣੀ ਸ਼ਕਲ ਨਹੀਂ ਹੈ, ਮੈਂ ਤਾਂ ਇੱਕ ਬਿਜਲੀ ਵਰਗੀ ਰੋਸ਼ਨੀ ਹੂੰ। ਰੋਸ਼ਨੀ ਵਿੱਚੋਂ ਤੈਨੂੰ ਕੀ ਹਾਸਲ ਹੋਵੇਗਾ? ਰੋਸ਼ਨੀ ਨਾਲੋਂ ਤਾਂ ਮੈਂ ਤੈਨੂੰ ਕਿਸੇ ਜਾਨਵਰ ਦੇ ਰਾਹੀਂ ਆਪਣਾ ਦਰਸ਼ਨ ਦੇਵਾਂ ਤਾਂ ਹੀ ਤੇਰਾ ਮਨੋਰਥ ਸਿੱਧ ਹੋ ਸਕਦਾ ਹੈ। ਜਿਸ ਵਕਤ ਪਰਮਾਤਮਾ ਨੇ ਮੂਸੇ ਪੈਗੰਬਰ ਨੂੰ ਇਸ ਤਰ੍ਹਾਂ ਕਰਕੇ ਕਿਹਾ ਤਾਂ ਮੂਸੇ ਪੈਗੰਬਰ ਨੂੰ ਪਰਮਾਤਮਾ ਦੀ ਗੱਲ ਪ੍ਰਵਾਨ ਹੋ ਗਈ ਕਿ ਜੋ ਮੈਨੂੰ ਪਰਮਾਤਮਾ ਨੇ ਕਿਹਾ ਹੈ ਇਹ ਬਿਲਕੁਲ ਸੱਚੀ ਹਕੀਕਤ ਹੈ ਕਿ ਜਿਤਨੇ ਦੁਨੀਆ ਦੇ ਵਿੱਚ ਜੀਵ ਜੰਤ ਹਨ, ਉਤਨੇ ਹੀ ਕਰਤਾਰ ਜੀ ਦੇ ਰੂਪ ਹਨ। ਤੇ ਜਿਸ ਵਕਤ ਨਿਰੰਕਾਰ ਜੀ ਨੇ ਆਪਣੇ ਕਿਸੇ ਪਿਆਰੇ ਉਪਾਸਕ ਨੂੰ ਆਪਣਾ ਦਰਸ਼ਨ ਦਿੰਦਾ ਹੈ ਤਾਂ ਨਿਰੰਕਾਰ ਜੀ ਜਿਸ ਨੂੰ ਦਰਸ਼ਨ ਦੇਣਾ ਹੋਵੇ ਉਸੇ ਵਰਗਾ ਹੀ ਭੇਸ ਧਾਰਨ ਕਰ ਲੈਂਦਾ ਹੈ, ਜਾਂ ਫਿਰ ਕਿਸੇ ਜਾਨਵਰ ਦੀ ਸ਼ਕਲ ਵਿੱਚ ਦਰਸ਼ਨ ਦਿੰਦਾ ਹੈ। ਉਸ ਤਰ੍ਹਾਂ ਦਾ ਉਸ ਦਾ ਕੋਈ ਬਦਨ ਨਹੀਂ, ਸਿਰਫ ਰੌਸ਼ਨੀ ਹੈ। ਭਗਤ ਨਾਮਦੇਵ ਜੀ ਨੂੰ ਇੱਕ ਕੁੱਤੇ ਦੇ ਰੂਪ ਵਿੱਚ ਦਰਸ਼ਨ ਦਿੱਤਾ ਸੀ। ਪ੍ਰਹਿਲਾਦ ਭਗਤ ਜੀ ਨੂੰ ਕੀੜੀ ਦੇ ਰੂਪ ਦੇ ਵਿੱਚ ਦਰਸ਼ਨ ਦਿੱਤਾ ਸੀ। ਪੀਪੇ ਭਗਤ ਦੀ ਇਸਤਰੀ ਨੂੰ ਬੂਰੇ ਝੋਟੇ ਦੇ ਰੂਪ ਦੇ ਵਿੱਚ ਦਰਸ਼ਨ ਦਿੱਤਾ ਸੀ। ਰਿਖੀ ਭਾਰਦਵਾਜ ਜੀ ਨੂੰ ਮੱਛਾਂ, ਕੱਛਾਂ, ਅਨੇਕਾਂ ਜਾਨਵਰਾਂ ਦੇ ਵਿੱਚ ਦਰਸ਼ਨ ਦਿੱਤਾ ਸੀ। ਫਿਰ ਵੀ ਇਨਸਾਨ ਦੇ ਜਾਮੇ ਵਿੱਚ ਆ ਕੇ ਰਾਮ ਚਰਿੱਤਰ ਦੀ ਰਚਨਾ ਕਰ ਦਿੱਤੀ, ਜਿਸ ਵਿੱਚ ਸਭ ਦੁਨੀਆ ਨੂੰ ਪਰਮਾਤਮਾ ਦਾ ਦਰਸ਼ਨ ਹੋ ਗਿਆ। ਪਰਮਾਤਮਾ ਦੀਆਂ ਗੱਲਾਂ ਦੇ ਉੱਪਰ ਮੂਸੇ ਪੈਗੰਬਰ ਨੂੰ ਪੂਰਾ ਯਕੀਨ ਹੋ ਗਿਆ। ਮੂਸਾ ਪੈਗੰਬਰ ਪਰਮਾਤਮਾ ਨੂੰ ਕਹਿਣ ਲੱਗਾ ਕਿ ਹੇ ਪਰਮਾਤਮਾ, ਤੂੰ ਹੁਣ ਮੈਨੂੰ ਆਪਣਾ ਦਰਸ਼ਨ ਦੇ, ਮੈਂ ਤੇਰੇ ਦਰਸ਼ਨ ਦੇ ਉੱਪਰ ਪੂਰਾ ਯਕੀਨ ਕਰੂੰਗਾ। ਮੂਸੇ ਪੈਗੰਬਰ ਨੂੰ ਆਕਾਸ਼ਬਾਣੀ ਹੋਈ ਕਿ ਹੇ ਮੂਸੇ, ਤੈਨੂੰ ਮੇਰਾ ਦਰਸ਼ਨ ਤੰਬੂ ਵਿੱਚ ਹੋਵੇਗਾ। ਜਿਸ ਵਕਤ ਤੂੰ ਮੈਨੂੰ ਤੰਬੀ ਤੰਬੂ ਦੇ ਵਿੱਚ ਦੇਖੇਗਾ ਤੇ ਮੈਂ ਤੰਬੂ ਦੇ ਵਿੱਚ ਬੈਠਾ ਹੋਵਾਂਗਾ। ਮੂਸੇ ਪੈਗੰਬਰ ਨੇ ਕੋਹਤੂਰ ਦੇ ਪਹਾੜ ਦੇ ਉੱਤੇ ਤੰਬੂ ਲਗਾ ਦਿੱਤਾ ਤੇ ਆਪ ਉਸ ਤੰਬੂ ਤੋਂ ਚਾਰ ਕਦਮਾਂ ਪਿੱਛੇ ਹਟ ਕੇ ਬੈਠ ਗਿਆ।
ਮੂਸੇ ਨੂੰ ਆਵਾਜ਼ ਹੋਈ ਕਿ ਹੇ ਮੂਸੇ ਪੈਗੰਬਰ, ਤੂੰ ਤੰਬੂ ਦਾ ਇੱਕ ਲੜ ਚੱਕ ਕੇ ਅੰਦਰ ਦੇਖ, ਤੈਨੂੰ ਮੇਰਾ ਦਰਸ਼ਨ ਹੋਵੇਗਾ। ਜਿਸ ਵਕਤ ਮੂਸੇ ਪੈਗੰਬਰ ਨੇ ਤੰਬੂ ਦਾ ਇੱਕ ਲੜ ਚੱਕ ਕੇ ਤੰਬੂ ਦੇ ਅੰਦਰ ਨਜ਼ਰ ਮਾਰੀ ਤਾਂ ਉਸ ਤੰਬੂ ਦੇ ਅੰਦਰ ਇੱਕ ਇੱਲ ਬੈਠੀ ਮੂਸੇ ਪੈਗੰਬਰ ਨੂੰ ਨਜ਼ਰ ਆਈ। ਤੇ ਜਿਸ ਵਕਤ ਮੂਸੇ ਪੈਗੰਬਰ ਨੇ ਦੂਸਰੀ ਵਾਰ ਤੰਬੂ ਦਾ ਲੜ ਚੱਕ ਕੇ ਤੰਬੂ ਦੇ ਅੰਦਰ ਨਜ਼ਰ ਮਾਰੀ ਤਾਂ ਉਸ ਨੂੰ ਤੰਬੂ ਦੇ ਵਿੱਚ ਇੱਕ ਬਿੱਲਾ ਬੈਠਾ ਨਜ਼ਰ ਆਇਆ। ਜਿਸ ਵਕਤ ਮੂਸੇ ਪੈਗੰਬਰ ਨੇ ਤੀਸਰੀ ਵਾਰ ਤੰਬੂ ਦਾ ਲੜ ਚੱਕ ਕੇ ਅੰਦਰ ਨਜ਼ਰ ਮਾਰੀ ਤਾਂ ਇੱਕ ਤੋਤਾ ਨਜ਼ਰ ਆਇਆ, ਜਿਸ ਨੂੰ ਉਸਨੇ ਤੋਬਾ ਤੋਬਾ ਕਰਕੇ ਤੰਬੂ ਦਾ ਲੜ ਛੱਡ ਦਿੱਤਾ। ਮੂਸਾ ਪੈਗੰਬਰ ਆਪਣੇ ਮਨ ਦੇ ਵਿੱਚ ਵਿਚਾਰ ਕਰਨ ਲੱਗਾ ਕਿ ਐਤਕੀ ਵਾਰੀ ਤੰਬੂ ਦਾ ਲੜ ਚੱਕ ਕੇ ਦੇਖਦੇ ਹਾਂ, ਸ਼ਾਇਦ ਐਤਕੀ ਵਾਰੀ ਆਪ ਪਰਮਾਤਮਾ ਜੀ ਬੈਠੇ ਹੋਣਗੇ। ਜਿਸ ਵਕਤ ਮੂਸੇ ਪੈਗੰਬਰ ਨੇ ਚੌਥੀ ਵਾਰ ਤੰਬੂ ਦਾ ਲੜ ਚੱਕ ਕੇ ਤੰਬੂ ਦੇ ਅੰਦਰ ਨਜ਼ਰ ਮਾਰੀ ਤਾਂ ਕੀ ਦੇਖਦਾ ਹੈ ਕਿ ਤੰਬੂ ਦੇ ਅੰਦਰ ਇੱਕ ਖੋਦਾ ਆਦਮੀ ਬੈਠਾ ਹੈ। ਨਾ ਉਸ ਦੇ ਸਿਰ ਪਰ ਵਾਲ ਹੈ, ਨਾ ਉਸ ਦੇ ਦਾੜ੍ਹੀ, ਨਾ ਮੁੱਛਾਂ। ਉਸ ਵਕਤ ਮੂਸੇ ਪੈਗੰਬਰ ਨੇ ਵਿਚਾਰ ਕੀਤੀ ਕਿ ਐਤਕੀ ਵਾਰ ਜ਼ਰੂਰ ਤੰਬੂ ਦੇ ਅੰਦਰ ਖੁਦਾ ਬੈਠਾ ਹੋਵੇਗਾ। ਪੰਜਵਾਂ ਨੰਬਰ ਵਡਭਾਗੀ ਹੁੰਦਾ ਹੈ। ਜਿਸ ਵਕਤ ਇਸ ਤਰ੍ਹਾਂ ਵਿਚਾਰ ਕਰਕੇ ਮੂਸੇ ਪੈਗੰਬਰ ਨੇ ਪੰਜਵੀਂ ਵਾਰ ਤੰਬੂ ਦਾ ਲੜ ਚੱਕ ਕੇ ਤੰਬੂ ਦੇ ਅੰਦਰ ਨਜ਼ਰ ਮਾਰੀ ਤਾਂ ਕੀ ਦੇਖਦਾ ਹੈ ਕਿ ਦਾੜ੍ਹੀ ਕੇਸਾਂ ਵਾਲਾ ਆਦਮੀ ਤੰਬੂ ਦੇ ਅੰਦਰ ਖੜਾ ਹੈ ਤੇ ਉਸਦੇ ਹੱਥ ਵਿੱਚ ਇੱਕ ਤਲਵਾਰ ਫੜੀ ਹੋਈ ਹੈ ਤੇ ਰੂਪ ਉਸ ਆਦਮੀ ਦਾ ਬੜਾ ਡਰਾਉਣਾ ਹੈ। ਭੱਜ ਕੇ ਮੂਸੇ ਦੇ ਵੱਲ ਆਇਆ ਤੇ ਮੂਸਾ ਉਸ ਆਦਮੀ ਤੋਂ ਡਰਦਾ ਰਹਿਮ ਕਰੋ, ਰਹਿਮ ਕਰੋ, ਰਹਿਮ ਕਰੋ ਕਰਦਾ ਕਰਦਾ ਭੱਜ ਕੇ ਤੰਬੂ ਦੇ ਕੋਲੋਂ ਚਾਰ ਸੌ ਕਦਮ ਪਰ ਦੂਰ ਜਾ ਖੜਾ। ਮੂਸੇ ਪੈਗੰਬਰ ਦੇ ਜਿਹੜੇ ਸੇਵਕ ਸਨ ਉਹ ਇਸ ਕੌਤਕ ਨੂੰ ਦੇਖ ਕੇ ਬੜੇ ਹੈਰਾਨ ਰਹਿ ਗਏ ਕਿ ਮੂਸਾ ਜੀ ਪਹਿਲਾਂ ਤਾਂ ਬੜੀ ਖੁਸ਼ੀ-ਖੁਸ਼ੀ ਨਾਲ ਤੰਬੂ ਦਾ ਲੜ ਚੱਕ ਚੱਕ ਕੇ ਅੰਦਰ ਦੇਖਦਾ ਸੀ, ਪਤਾ ਨਹੀਂ ਤੰਬੂ ਦੇ ਅੰਦਰ ਇਸਨੇ ਕੀ ਦੇਖਿਆ ਹੋਵੇਗਾ, ਪਰ ਜਦੋਂ ਐਤਕੀ ਇਸਨੇ ਪੰਜਵੀਂ ਵਾਰ ਤੰਬੂ ਦਾ ਲੜ ਚੱਕ ਕੇ ਤੰਬੂ ਦੇ ਅੰਦਰ ਨਜ਼ਰ ਮਾਰੀ ਹੈ ਤੇ ਪਤਾ ਨਹੀਂ ਤੰਬੂ ਦੇ ਅੰਦਰ ਇਸ ਨੂੰ ਕੀ ਦਿਸਿਆ ਹੈ, ਜੋ ਇਹ ਤੰਬੂ ਕੋਲੋਂ ਭੱਜ ਕੇ ਡਰਦਾ ਇੱਥੋਂ ਦੂਰ ਜਾ ਖੜਾ ਹੈ।
ਮੂਸਾ ਪੈਗੰਬਰ ਆਪਣੇ ਸੇਵਕਾਂ ਨੂੰ ਕਹਿਣ ਲੱਗਾ, ਤੁਸੀਂ ਮੇਰੇ ਕੋਲ ਖੜਨਾ ਹੈ, ਮੈਂ ਛੇਵੀਂ ਵਾਰ ਤੰਬੂ ਦਾ ਲੜ ਚੱਕ ਕੇ ਅੰਦਰ ਦੇਖਦਾ ਹਾਂ। ਮੂਸੇ ਦੇ ਸੇਵਕ ਮੂਸੇ ਦੇ ਕੋਲ ਖੜ ਗਏ ਤੇ ਮੂਸੇ ਪੈਗੰਬਰ ਨੇ ਜਦੋਂ ਬਹੁਤ ਵੱਡਾ ਜੇਰਾ ਕਰਕੇ ਤੰਬੂ ਦਾ ਲੜ ਚੱਕ ਕੇ ਅੰਦਰ ਨਜ਼ਰ ਮਾਰੀ ਤਾਂ ਉਹ ਤੰਬੂ ਰੌਸ਼ਨੀ ਦੇ ਨਾਲ ਭਰਿਆ ਹੋਇਆ ਹੈ। ਉਸ ਰੌਸ਼ਨੀ ਵਿੱਚ ਦੀ ਸੂਰਜ, ਚੰਦ, ਸੂਰਜ, ਤਾਰੇ ਨਜ਼ਰ ਆ ਰਹੇ ਹਨ। ਗਗਨ ਮੰਡਲ, ਖੰਡਾਂ, ਬ੍ਰਹਮੰਡਾਂ ਦੇ ਮੂਸੇ ਪੈਗੰਬਰ ਨੂੰ ਦਰਸ਼ਨ ਹੋਏ। ਨਿਰੰਕਾਰ ਜੀ ਦੇ ਹਰਮੰਦਰ ਵੱਲ ਮੂਸੇ ਪੈਗੰਬਰ ਦੀ ਨਜ਼ਰ ਜਦ ਗਈ ਤਾਂ ਕੀ ਦੇਖਦਾ ਹੈ ਕਿ ਹਰਮੰਦਰ ਦੇ ਅੰਦਰ ਇੱਕ ਸੋਨੇ ਦਾ ਬੜਾ ਕੀਮਤੀ ਰੰਗੀਲਾ ਪਲੰਗ ਡੇਠਾ ਹੋਇਆ ਹੈ। ਉਸ ਪਲੰਗ ਦੇ ਉੱਪਰ ਨਿਰੰਕਾਰ ਜੀ ਬਿਰਾਜਮਾਨ ਪਏ ਹਨ। ਸਿਰ ਪਰ ਲੰਬੇ ਲੰਬੇ ਸੁਨਹਿਰੀ ਕੇਸ ਹਨ, ਮੁੱਛਾਂ ਕੰਨਾਂ ਤੱਕ ਲੰਬੀਆਂ, ਦਾੜ੍ਹੀ ਧੁੰਨੀ ਤੋਂ ਵੀ ਲੰਬੀ, ਹੱਥ ਗੋਡਿਆਂ ਤੱਕ ਲੰਬੇ ਹਨ ਤੇ ਰੰਗ ਸ਼ਾਮ ਵਰਨ ਸੂਰਜ ਦੇਵਤੇ ਦੇ ਵਾਂਗਰ ਚਮਕ ਰਿਹਾ ਹੈ। ਜਿਸ ਹਰਮੰਦਰ ਦੇ ਅੰਦਰ ਨਿਰੰਕਾਰ ਜੀ ਬਿਰਾਜਮਾਨ ਲੰਮੇ ਪਏ ਹੋਏ ਹਨ, ਉਸ ਮੰਦਰ ਨੂੰ ਬੇਅੰਤ ਮੀਨਾਕਾਰੀ ਲੱਗੀ ਹੋਈ ਹੈ, ਹੀਰੇ ਮੋਤੀ ਰਤਨ ਬਿੜਕ ਵਿੱਚ ਜੜੇ ਹੋਏ ਹਨ। ਉਸ ਮੰਦਰ ਦੇ ਚਾਰ ਚਫੇਰੇ ਸੋਨੇ ਦੇ ਸਿਹਰੇ ਝਿਲਮਿਲ ਝਿਲਮਿਲ ਕਰਦੇ ਹਨ। ਹਰ ਤਰਫ ਧੰਨ ਧੰਨ ਜੈ ਜੈਕਾਰ ਦੀ ਆਵਾਜ਼ ਗੂੰਜ ਰਹੀ ਹੈ। ਹੋਰ ਵੀ ਉੱਥੇ ਛੋਟੇ ਛੋਟੇ ਅਨੇਕਾਂ ਸੋਨੇ ਦੇ ਮੰਦਰ ਹਨ, ਜਿਨ੍ਹਾਂ ਮੰਦਰਾਂ ਵਿੱਚ ਗੁਰਮੁਖ ਲੋਕ ਬੈਠੇ ਨਿਰੰਕਾਰ ਜੀ ਦਾ ਮਿੱਠਾ ਮਿੱਠਾ ਜਾਪ ਕਰ ਰਹੇ ਹਨ। ਮੂਸੇ ਪੈਗੰਬਰ ਨੂੰ ਤਰ੍ਹਾਂ ਤਰ੍ਹਾਂ ਦੀਆਂ ਤਾਲਾਂ ਦੇ ਅੰਦਰ ਸਾਜ਼ ਵੱਜਦੇ ਸੁਣ ਰਹੇ ਹਨ। ਹਰ ਪਾਸੇ ਅੰਮ੍ਰਿਤ ਦੀ ਵਰਖਾ ਹੋ ਰਹੀ ਹੈ। ਇਤਨਾ ਕੁਝ ਦਿਖਾ ਕੇ ਉਹ ਰੋਸ਼ਨੀ ਇੱਕਦਮ ਬੰਦ ਹੋ ਗਈ ਤੇ ਮੂਸਾ ਪੈਗੰਬਰ ਆਖ ਰਿਹਾ ਹੈ ਕਿ ਜਿਹੜੀ ਮੂਰਤ ਤੇਰੀ ਹਰਮੰਦਰ ਦੇ ਅੰਦਰ ਸੁਨਹਿਰੀ ਪਲੰਗ ਦੇ ਉੱਪਰ ਬਿਰਾਜਮਾਨ ਸੀ, ਮੈਨੂੰ ਤੰਬੂ ਦੇ ਵਿੱਚ ਉਹ ਕਿਉਂ ਨਹੀਂ ਦਿਖਾਈ? ਤੂੰ ਆਪਣੇ ਇਤਨੇ ਵੱਡੇ ਉਪਾਸਕ ਨਾਲ ਵੀ ਫਰਕ ਕੀਤਾ ਹੈ। ਮੈਂ ਤੇਰੀ ਉਹ ਮੂਰਤ ਤੰਬੂ ਵਿੱਚ ਦੇਖਣੀ ਚਾਹੁੰਦਾ ਸੀ ਜਿਹੜੀ ਰੰਗਲੇ ਪਲੰਗ ਦੇ ਉੱਤੇ ਬਿਰਾਜਮਾਨ ਪਈ ਹੋਈ ਸੀ। ਇਸ ਤਰ੍ਹਾਂ ਉਸ ਮੂਸੇ ਨੂੰ ਇਸ ਤਰ੍ਹਾਂ ਉਸ ਮੂਰਤ ਨੂੰ ਯਾਦ ਕਰ ਕਰਕੇ ਮੂਸਾ ਪੈਗੰਬਰ ਕੋਹਤੂਰ ਦੇ ਪਹਾੜ ਦੇ ਉੱਤੇ ਸਖਤ ਬਿਮਾਰ ਹੋ ਗਿਆ। ਜਿਹੜੇ ਮੂਸੇ ਪੈਗੰਬਰ ਦੇ ਸੇਵਕ ਸਨ, ਉਹ ਬੜੀ ਇਸ ਗੱਲ ਦੀ ਵਿਚਾਰ ਕਰਨ ਲੱਗੇ ਕਿ ਸਾਡਾ ਸਤਿਗੁਰੂ ਜੀ ਕੀ ਕਹਿ ਰਿਹਾ ਹੈ, ਕਦੇ ਇਲ ਅੱਲਾ, ਕਦੇ ਖੁਦਾ ਬਿੱਲਾ, ਕਦੇ ਤੋਬਾ ਤੋਬਾ ਕਰੀ ਜਾ ਰਿਹਾ ਹੈ, ਕਦੇ ਕਰੀਮ ਖੁਦਾ ਖੁਦਾ ਕਰੀ ਜਾਂਦਾ ਹੈ। ਉਹ ਸੋਚਣ ਲੱਗੇ ਕਿ ਮੂਸਾ ਪੈਗੰਬਰ ਪਰਮਾਤਮਾ ਦੀ ਭਜਨ ਬੰਦਗੀ ਕਰਦਾ ਕਰਦਾ ਪਾਗਲ ਹੋ ਗਿਆ ਹੈ।
ਜੋ ਇਲ ਨੂੰ ਅੱਲਾ ਕਹੀ ਜਾ ਰਿਹਾ ਹੈ। ਮੂਸੇ ਪੈਗੰਬਰ ਦੇ ਸੇਵਕਾਂ ਨੇ ਵੱਡੇ ਵੱਡੇ ਵੈਦ ਹਕੀਮ ਬੁਲਾਏ, ਪਰ ਕਿਸੇ ਨੂੰ ਉਸ ਦੀ ਰੱਬੀ ਮਰਜ਼ ਦਾ ਕੋਈ ਪਤਾ ਨਾ ਲੱਗਾ। ਜਦੋਂ ਮੂਸੇ ਪੈਗੰਬਰ ਨੂੰ ਵੱਡੇ ਵੱਡੇ ਵੈਦ ਸਵੈਦ ਹਕੀਮ ਸਿਆਣੇ ਪੁੱਛਣ ਲੱਗੇ ਕਿ ਹੇ ਮੂਸੇ ਪੈਗੰਬਰ, ਜਿਸ ਦੀ ਤੂੰ ਬਹੁਤ ਚਿਰ ਤੋਂ ਇਬਾਦਤ ਕਰ ਰਿਹਾ ਸੀ, ਤੂੰ ਉਸ ਨੂੰ ਕਦੇ ਇੱਲ ਕਹਿੰਦਾ ਹੈ, ਕਦੇ ਬਿੱਲਾ ਕਹਿੰਦਾ ਹੈ, ਕਦੇ ਖੁਦਾ ਦੀ ਸ਼ਾਨ ਦੇ ਵਿੱਚ ਐਸਾ ਲਫ਼ਜ਼ ਕਹਿਣੇ ਭਗਤਾਂ ਦੇ ਵਾਸਤੇ ਮੁਨਾਸਬ ਨਹੀਂ ਹੁੰਦੇ। ਕਈ ਬ੍ਰਹਮ ਗਿਆਨੀ ਮੂਸੇ ਪੈਗੰਬਰ ਨੂੰ ਪੁੱਛਣ ਲੱਗੇ ਕਿ ਹੇ ਮੂਸੇ ਪੈਗੰਬਰ, ਤੈਂ ਕੁਝ ਦੇਖਿਆ? ਤੂੰ ਕਿਸ ਨੂੰ ਇੱਲ ਤੇ ਬਿੱਲਾ ਕਹਿੰਦਾ ਹੈ? ਨਿਰੰਕਾਰ ਜੀ ਨੂੰ ਇੱਲ ਬਿੱਲਾ ਕਹਿਣਾ ਠੀਕ ਨਹੀਂ ਹੁੰਦਾ। ਮੂਸਾ ਪੈਗੰਬਰ ਉਹਨਾਂ ਗਿਆਨੀ ਮਹਾਪੁਰਸ਼ਾਂ ਨੂੰ ਕਹਿਣ ਲੱਗਾ, ਹੇ ਲੋਕੋ, ਪਾਗਲ ਮੈਂ ਨਹੀਂ ਹੋਇਆ, ਪਾਗਲ ਤੁਸੀਂ ਹੋਏ ਹੋ ਜੋ ਤੁਸੀਂ ਮੇਰੇ ਕੋਲੋਂ ਇੰਨਾ ਕੁਝ ਪੁੱਛ ਰਹੇ ਹੋ। ਹੇ ਲੋਕੋ, ਮੈਂ ਪਾਗਲ ਨਹੀਂ ਹੋਇਆ, ਮੈਂ ਜੋ ਕੁਝ ਕਹਿੰਦਾ ਹਾਂ ਇਹ ਸਭ ਕੁਝ ਸੱਤੋ ਸੱਤ ਹੈ। ਜਿਹੜੇ ਰੂਪ ਦੇ ਵਿੱਚ ਮੈਨੂੰ ਪ੍ਰਮਾਤਮਾ ਨੇ ਆਪਣਾ ਦਰਸ਼ਨ ਦਿੱਤਾ ਹੈ, ਮੈਂ ਸਾਰੀ ਜ਼ਿੰਦਗੀ ਉਹਨਾਂ ਰੂਪਾਂ ਦੀ ਬੰਦਗੀ ਕਰੂੰਗਾ। ਹੇ ਲੋਕੋ, ਪਹਿਲਾਂ ਪ੍ਰਮਾਤਮਾ ਨੇ ਮੈਨੂੰ ਇੱਲ ਦੇ ਰੂਪ ਦੇ ਵਿੱਚ ਦਰਸ਼ਨ ਦਿੱਤਾ ਹੈ, ਜੋ ਮੈਂ ਇੱਲ ਅੱਲਾ ਕਹਿੰਦਾ ਹਾਂ, ਤੇ ਦੂਸਰੀ ਵਾਰ ਬਿੱਲਾ ਬਣ ਕੇ ਪ੍ਰਮਾਤਮਾ ਨੇ ਦਰਸ਼ਨ ਦਿੱਤਾ, ਜਿਸ ਨੂੰ ਮੈਂ ਮੁਹੰਮਦ ਬਿੱਲਾ ਕਹਿੰਦਾ ਹਾਂ। ਤੀਸਰੀ ਵਾਰ ਮੈਨੂੰ ਤੋਤਾ ਬਣ ਕੇ ਦਰਸ਼ਨ ਦਿੱਤਾ ਹੈ, ਜਿਸ ਨੂੰ ਮੈਂ ਆਪਣੇ ਗੁਨਾਹ ਤੋਬਾ ਤੋਬਾ ਕਰਕੇ ਮਾਫ ਕਰਾਉਂਦਾ ਹਾਂ। ਇੱਕ ਵਾਰ ਤੋਬਾ ਕਹਿਣ ਦੇ ਨਾਲ ਇਨਸਾਨ ਦੇ ਸਾਰੇ ਕਸੂਰ ਮਾਫ ਹੋ ਜਾਂਦੇ ਹਨ। ਇਸ ਕਰਕੇ ਮੈਂ ਘੜੀ ਘੜੀ ਤੋਬਾ ਤੋਬਾ ਕਹਿੰਦਾ ਹਾਂ। ਫਿਰ ਮੈਨੂੰ ਰੱਬ ਨੇ ਖੋਦੇ ਆਦਮੀ ਦਾ ਰੂਪ ਧਾਰ ਕੇ ਆਪਣਾ ਦਰਸ਼ਨ ਦਿੱਤਾ, ਜਿਸ ਨੂੰ ਮੈਂ ਵਾਰ-ਵਾਰ ਖੁਦਾ ਖੁਦਾ ਕਹਿੰਦਾ ਹਾਂ। ਫਿਰ ਮਲਾਈ ਦਾ ਕੌਲ ਬਣ ਕੇ ਦਰਸ਼ਨ ਦਿੱਤਾ, ਜਿਸ ਨੂੰ ਮੈਂ ਵਾਰ-ਵਾਰ ਕਰੀਮ ਕਰੀਮ ਕਹਿੰਦਾ ਹਾਂ। ਜਿਨ੍ਹਾਂ ਰੂਪਾਂ ਵਿੱਚ ਦੀ ਖੁਦਾ ਨੇ ਮੈਨੂੰ ਆਪਣਾ ਦੀਦਾਰ ਦਿੱਤਾ ਹੈ, ਮੈਂ ਸਾਰੀ ਜ਼ਿੰਦਗੀ ਉਹਨਾਂ ਨਾਵਾਂ ਦੀ ਇਬਾਦਤ ਕਰੂੰਗਾ। ਫੇਰ ਦਾੜ੍ਹੀ ਕੇਸਾਂ ਵਾਲਾ ਇਨਸਾਨ ਬਣ ਕੇ ਤਲਵਾਰ ਉਸ ਦੇ ਹੱਥ ਵਿੱਚ ਫੜੀ ਹੋਈ ਸੀ। ਜਦੋਂ ਉਸਨੇ ਮੇਰੇ ਵੱਲ ਨੱਠਾ, ਜਿਸ ਕੋਲੋਂ ਮੈਂ ਨੱਠ ਕੇ ਆਪਣੀ ਜਾਨ ਬਚਾਈ, ਰਹਿਮ ਕਰੋ ਰਹਿਮ ਕਰੋ, ਮੈਂ ਵਾਰ-ਵਾਰ ਉਸ ਨੂੰ ਕਹਿੰਦਾ ਹਾਂ। ਜਿਹੜੇ ਜਿਹੜੇ ਰੂਪ ਮੈਂ ਦੇਖੇ ਹਨ, ਇਹ ਸਾਰੇ ਮੇਰੇ ਰੱਬ ਦੇ ਹਨ, ਮੈਂ ਇਹਨਾਂ ਨੂੰ ਹੀ ਮੰਨੂਗਾ।
ਜਿਸ ਜਗ੍ਹਾ ਪਰ ਇਲ ਅੱਲਾ ਰਹਿੰਦਾ ਹੈ, ਮੈਂ ਉਸ ਜਗ੍ਹਾ ਵੀ ਦਰਸ਼ਨ ਕਰ ਚੁੱਕਾ ਹਾਂ। ਰੱਬ ਦੀ ਸਾਰੀ ਰਚਨਾ ਨੂੰ ਮੈਂ ਆਪਣੀ ਅੱਖੀਂ ਦੇਖ ਚੁੱਕਾ ਹਾਂ। ਹੁਣ ਮੇਰੀ ਭਜਨ ਬੰਦਗੀ ਕੀਤੀ ਦਾ ਫਲ ਮੈਨੂੰ ਮਿਲ ਗਿਆ ਹੈ। ਮੂਸੇ ਪੈਗੰਬਰ ਦੇ ਦਰਸ਼ਨ ਅਨੁਸਾਰ ਲੋਕਾਂ ਨੇ ਉਹਨਾਂ ਨਾਵਾਂ ਦੇ ਨਾਲ ਪ੍ਰਮਾਤਮਾ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਨਿਰੰਕਾਰ ਜੀ ਨੂੰ ਸਾਰੇ ਨਾਮ ਇੱਕੋ ਜਿਹੇ ਹਨ। ਜੇ ਕੋਈ ਅੱਲਾ ਕਹੇ ਤਾਂ ਵੀ ਨਿਰੰਕਾਰ ਜੀ ਦੀ ਉਸਤਤ ਹੋ ਜਾਂਦੀ ਹੈ। ਜੇ ਕੋਈ ਰਾਮ ਕਹਿ ਦੇਵੇ ਤਾਂ ਵੀ ਨਿਰੰਕਾਰ ਜੀ ਦਾ ਸਿਮਰਨ ਹੋ ਜਾਂਦਾ ਹੈ। ਰਾਮ, ਰਹੀਮ, ਕਰੀਮ, ਅੱਲਾ ਸਭ ਇੱਕੋ ਜਿਹੇ ਹੀ ਨਾਮ ਹਨ। ਕਿਸੇ ਵੀ ਨਾਮ ਵਿੱਚ ਉਸ ਮਾਲਕ ਨੂੰ ਯਾਦ ਕਰੋ, ਉਹ ਸਾਰੇ ਨਾਵਾਂ ਦੇ ਨਾਲ ਪਿਆਰ ਕਰਦਾ ਹੈ। ਉਸ ਨੂੰ ਜੀਵਾਂ ਦੇ ਨਾਲ ਪ੍ਰੀਤ ਨਹੀਂ, ਉਸ ਨੂੰ ਤਾਂ ਆਪਣੀ ਉਸਤਤ ਤੇ ਵਡਿਆਈ ਦੇ ਨਾਲ ਪ੍ਰੀਤ ਹੈ। ਜਿਸ ਤਰ੍ਹਾਂ ਕਿ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਬਿਆਨ ਕਰਦੇ ਹਨ ਕਿ ਇੱਕ ਵਾਰ ਸਤਸੰਗ ਹੋ ਰਿਹਾ ਸੀ। ਇੱਕ ਚੋਰ ਜੋ ਚੋਰੀ ਕਰਦਾ ਸੀ, ਉਹਨੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਕਦੀ ਮਨ ਨਹੀਂ ਜੋੜਿਆ ਸੀ। ਉਹ ਰਾਤ ਦਾ ਵਕਤ ਹੈ, ਘਰੋਂ ਚੋਰੀ ਕਰਨ ਵਾਸਤੇ ਨਿਕਲਿਆ ਤੇ ਕਹਿਣ ਲੱਗਾ ਕਿ ਸਤਸੰਗ ਹੋ ਰਿਹਾ ਹੈ ਤੇ ਸਾਰੇ ਲੋਕ ਜਾਗ ਰਹੇ ਹਨ, ਜਦ ਸਤਸੰਗ ਬੰਦ ਹੋਵੇਗਾ ਤੇ ਫਿਰ ਚੋਰੀ ਵੱਲ ਨੂੰ ਜਾਵਾਂਗਾ। ਉਹਦੇ ਮਨ ਦੇ ਵਿੱਚ ਵਿਚਾਰ ਆਈ ਕਿ ਜਿੰਨਾ ਚਿਰ ਸਤਸੰਗ ਚੱਲਦਾ ਹੈ ਓਨਾ ਚਿਰ ਸਤਸੰਗ ਵਿੱਚ ਚੱਲ ਕੇ ਬੈਠਦੇ ਹਾਂ। ਜਦੋਂ ਸਤਸੰਗ ਦੇ ਵਿੱਚ ਚਲਾ ਗਿਆ ਤਾਂ ਕੀ ਹੋਇਆ, ਸਤਸੰਗ ਸੁਣਦਿਆਂ ਸੁਣਦਿਆਂ ਚੋਰੀ ਵਾਲਾ ਤਾਂ ਉਸਦੇ ਮਨ ਦੇ ਵਿੱਚੋਂ ਖਿਆਲ ਚਲਾ ਗਿਆ, ਪਰ ਸਤਸੰਗ ਦੇ ਨਾਲ ਜੁੜ ਗਿਆ। ਜਦੋਂ ਸਤਸੰਗ ਸਰਵਣ ਕੀਤਾ ਹੈ ਤੇ ਸਤਸੰਗ ਦੀ ਸਮਾਪਤੀ ਹੋਈ ਤੇ ਸਤਿਗੁਰੂ ਕਹਿਣ ਲੱਗੇ, ਉਹ ਭਾਈ ਸਿੱਖੋ, ਜੇ ਕਿਸੇ ਨੇ ਕਿਸੇ ਤਰ੍ਹਾਂ ਦਾ ਕੋਈ ਬਚਨ ਕਰਨਾ ਹੋਵੇ ਤਾਂ ਕਰ ਸਕਦਾ ਹੈ, ਪੁੱਛ ਸਕਦਾ ਹੈ। ਉਹ ਜਿਹੜਾ ਆਦਮੀ ਘਰੋਂ ਚੋਰੀ ਕਰਨ ਵਾਸਤੇ ਨਿਕਲਿਆ ਸੀ, ਉਸਨੇ ਕਦੀ ਸਤਸੰਗ ਸਰਵਣ ਨਹੀਂ ਕੀਤਾ ਸੀ। ਉਹ ਖੜਾ ਹੋਇਆ ਤੇ ਜਾ ਕੇ ਸਤਿਗੁਰੂ ਦੇ ਚਰਨਾਂ ਵਿੱਚ ਪ੍ਰਣਾਮ ਕੀਤੀ। ਕਹਿਣ ਲੱਗਾ, ਮਹਾਰਾਜ, ਇਹ ਸਤਸੰਗ ਦਾ ਫਲ ਕੀ ਹੁੰਦਾ ਹੈ? ਤੇ ਮਹਾਂਪੁਰਸ਼ ਕਹਿਣ ਲੱਗੇ, ਉਹ ਭਾਈ ਸਿੱਖਾ, ਸਤਸੰਗ ਦਾ ਫਲ ਮੈਂ ਨਹੀਂ, ਇਥੋਂ ਦੋ ਕੋਹ ਦੂਰ ਇੱਕ ਬੋਹੜ ਦਾ ਦਰਖਤ ਹੈ, ਉਸ ਜਗ੍ਹਾ ਪਰ ਇੱਕ ਕੌਵਾ ਬੈਠਾ ਹੋਇਆ ਹੈ, ਕਾਂ ਬੈਠਾ ਹੈ, ਉਹ ਤੈਨੂੰ ਸਤਸੰਗ ਦਾ ਫਲ ਦੱਸੇਗਾ ਕਿ ਸਤਸੰਗ ਦਾ ਫਲ ਕੀ ਹੁੰਦਾ ਹੈ।
ਉਹਨੇ ਕਿਹਾ ਮਹਾਰਾਜ ਦਾ ਹੁਕਮ ਮੰਨਿਆ, ਸਤਸੰਗ ਦੇ ਨਾਲ ਜੁੜ ਗਿਆ ਹੈ, ਚੋਰੀਆਂ ਚੂਰੀਆਂ ਮਨ ਵਿੱਚੋਂ ਗਈਆਂ, ਸਾਧ ਰੂਪ ਹੋ ਗਿਆ। ਸਤਿਗੁਰਾਂ ਦਾ ਹੁਕਮ ਪ੍ਰਵਾਨ ਕਰਕੇ ਉੱਥੋਂ ਚੱਲਿਆ ਹੈ। ਜਿਹੜੀ ਜਗ੍ਹਾ ਪਰ ਕੌਵਾ ਬੈਠਾ ਸੀ ਉਸ ਜਗ੍ਹਾ ਪਰ ਪਹੁੰਚ ਗਿਆ ਤੇ ਜਾ ਕੇ ਕੀ ਦੇਖਦਾ ਹੈ, ਕੌਵਾ ਬੈਠਾ ਹੈ। ਤੇ ਜਾ ਕੇ ਕੌਵੇ ਨੂੰ ਪੁੱਛਦਾ ਹੈ, ਐ ਕੌਵੇ, ਸਤਸੰਗ ਦਾ ਫਲ ਕੀ ਹੈ? ਇੰਨੀ ਗੱਲ ਕਹਿਣ ਦੀ ਹੀ ਦੇਰ ਸੀ, ਕੌਵਾ ਦਾੜ ਕਰਕੇ ਜ਼ਮੀਨ ਤੇ ਡਿੱਗਿਆ ਤੇ ਪ੍ਰਾਣ ਤਿਆਗ ਗਿਆ। ਮਨ ਦੇ ਵਿੱਚ ਵਿਚਾਰ ਆਈ ਕਿ ਸਤਸੰਗ ਦਾ ਫਲ ਇੰਨਾ ਮਾੜਾ ਕਿ ਜਿਹੜਾ ਸਤਸੰਗ ਦਾ ਫਲ ਪੁੱਛਦੇ ਸਾਰ ਹੀ ਆਪਣੇ ਪ੍ਰਾਣ ਤਿਆਗ ਗਿਆ। ਕਹਿਣ ਲੱਗਾ ਚਲੋ ਕੋਈ ਗੱਲ ਨਹੀਂ, ਜਦੋਂ ਦੂਸਰੀ ਵਾਰ ਸਤਸੰਗ ਹੋਵੇਗਾ ਇਸ ਗੱਲ ਦਾ ਨਿਤਾਰਾ ਕਰਾਂਗੇ, ਇਮਤਿਹਾਨ ਇਹਦਾ ਜ਼ਰੂਰ ਪਾਸ ਕਰਾਂਗਾ। ਸਤਸੰਗ ਦੇ ਨਾਲ ਜੁੜਿਆ ਹੈ, ਦਿਨ ਰਾਤ ਸਤਸੰਗ ਦਾ ਹੀ ਨਾਮ ਜਪੀ ਜਾ ਰਿਹਾ ਹੈ। ਤੇ ਦੂਸਰੀ ਵਾਰ ਸਤਸੰਗ ਹੋਇਆ ਹੈ, ਉਹ ਆਦਮੀ ਫਿਰ ਸਤਸੰਗ ਦੇ ਵਿੱਚ ਗਿਆ ਹੈ ਤੇ ਸਤਸੰਗ ਸਰਵਣ ਕੀਤਾ ਹੈ। ਉਹੀ ਬਚਨ ਮਹਾਰਾਜ ਨੇ ਫਿਰ ਕੀਤੇ ਕਿ ਜੇ ਕਿਸੇ ਨੇ ਕੋਈ ਗੱਲ ਪੁੱਛਣੀ ਹੋਵੇ ਤਾਂ ਸਤਸੰਗ ਬਾਰੇ ਪੁੱਛ ਸਕਦਾ ਹੈ। ਉਹ ਆਦਮੀ ਖੜਾ ਹੋਇਆ ਤੇ ਜਾ ਕੇ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ, ਕਹਿਣ ਲੱਗਾ ਮਹਾਰਾਜ ਸਤਸੰਗ ਦਾ ਫਲ ਕੀ ਹੈ? ਤੇ ਮਹਾਰਾਜ ਹੱਸ ਕੇ ਕਹਿਣ ਲੱਗੇ, ਉਹ ਭਾਈ ਸਿੱਖਾ, ਸਤਸੰਗ ਦਾ ਫਲ ਮੈਂ ਨਹੀਂ, ਉਸੇ ਜਗ੍ਹਾ ਪਰ ਜਾ, ਉੱਥੇ ਇੱਕ ਹੰਸ ਬੈਠਾ ਹੈ, ਉਹ ਤੈਨੂੰ ਦੱਸੇਗਾ ਕਿ ਸਤਸੰਗ ਦਾ ਫਲ ਕੀ ਹੈ। ਮਹਾਰਾਜ ਦਾ ਹੁਕਮ ਪ੍ਰਵਾਨ ਕਰ ਲਿਆ, ਹੁਕਮ ਮੰਨਿਆ ਹੈ, ਉਸੇ ਜਗ੍ਹਾ ਪਰ ਪਹੁੰਚਿਆ ਹੈ ਜਿੱਥੇ ਕਾਂ ਬੈਠਾ ਹੋਇਆ ਸੀ, ਉਸੇ ਜਗ੍ਹਾ ਪਰ ਹੰਸ ਬੈਠਾ ਹੈ। ਜਾ ਕੇ ਹੰਸ ਨੂੰ ਕਹਿਣ ਲੱਗਾ, ਐ ਹੰਸ, ਉਹ ਸਤਸੰਗ ਦਾ ਫਲ ਕੀ ਹੈ? ਇੰਨੀ ਗੱਲ ਕਹਿਣ ਦੀ ਹੀ ਦੇਰ ਸੀ, ਉਹ ਹੰਸ ਵੀ ਦਾੜ ਕਰਕੇ ਜ਼ਮੀਨ ਤੇ ਡਿੱਗਿਆ ਤੇ ਪ੍ਰਾਣ ਤਿਆਗ ਗਿਆ। ਮਨ ਦੇ ਵਿੱਚ ਫੇਰ ਵਿਚਾਰ ਆਈ ਕਿ ਸਤਸੰਗ ਦਾ ਫਲ ਐਨਾ ਮਾੜਾ। ਕਹਿਣ ਲੱਗਾ ਚਲੋ ਕੋਈ ਗੱਲ ਨਹੀਂ, ਜਿੰਨਾ ਚਿਰ ਸਤਸੰਗ ਦੇ ਫਲ ਦਾ ਮੈਨੂੰ ਪਤਾ ਨਹੀਂ ਲੱਗਦਾ ਓਨਾ ਚਿਰ ਸਤਿਗੁਰੂ ਦਾ ਲੜ ਨਹੀਂ ਛੱਡਣਾ। ਜਦੋਂ ਫਿਰ ਸਤਸੰਗ ਹੋਇਆ, ਉਹੀ ਆਦਮੀ ਸਤਸੰਗ ਦੇ ਵਿੱਚ ਪਹੁੰਚਿਆ, ਸਤਸੰਗ ਸਰਵਣ ਕੀਤਾ। ਸਤਸੰਗ ਸਰਵਣ ਕਰਕੇ ਫੇਰ ਉੱਠਿਆ ਤੇ ਸਤਿਗੁਰੂ ਦੇ ਚਰਨਾਂ ਵਿੱਚ ਪ੍ਰਣਾਮ ਕਰਕੇ ਕਹਿਣ ਲੱਗਾ, ਸਤਿਗੁਰੂ ਸਤਸੰਗ ਦਾ ਫਲ ਕੀ ਹੈ? ਤਾਂ ਮਹਾਰਾਜ ਹੱਸ ਕੇ ਕਹਿਣ ਲੱਗੇ, ਭਾਈ ਸਿੱਖਾ, ਉਹ ਤੈਨੂੰ ਨਹੀਂ ਪਤਾ ਕਿ ਸਤਸੰਗ ਦਾ ਫਲ ਕੀ ਹੈ? ਕਹਿਣ ਲੱਗਾ ਮਹਾਰਾਜ ਮੈਨੂੰ ਸਤਸੰਗ ਦਾ ਫਲ ਦਾ ਕੀ ਪਤਾ, ਮੈਂ ਤਾਂ ਸਤਸੰਗ ਕਦੀ ਸਰਵਣ ਹੀ ਨਹੀਂ ਕੀਤਾ। ਤੇ ਸਤਿਗੁਰੂ ਕਹਿਣ ਲੱਗੇ, ਉਹ ਭਾਈ ਸਿੱਖਾ, ਜਾ ਉਸ ਪਿੰਡ ਦੇ ਉਸ ਦਰਖਤ ਦੇ ਨਾਲ ਇੱਕ ਨਗਰ ਹੈ, ਉਸ ਨਗਰ ਦੇ ਵਿੱਚ ਤੂੰ ਚਲਾ ਜਾ, ਉੱਥੇ ਰਾਜੇ ਦੇ ਘਰ ਦੇ ਵਿੱਚ ਇੱਕ ਲੜਕਾ ਪੈਦਾ ਹੋਇਆ ਹੈ ਜਿਹੜਾ ਅੱਜ ਤੋਂ ਛੇ ਮਹੀਨੇ ਦਾ ਹੋ ਚੁੱਕਾ ਹੈ, ਉਹ ਤੈਨੂੰ ਦੱਸੇਗਾ ਕਿ ਸਤਸੰਗ ਦਾ ਫਲ ਕੀ ਹੈ। ਕਹਿਣ ਲੱਗਾ, ਮਹਾਰਾਜ ਮੈਂ ਨਹੀਂ ਉਸ ਉਸ ਰਾਜੇ ਦੇ ਘਰੇ ਮੈਂ ਸਤਸੰਗ ਦਾ ਫਲ ਪੁੱਛਣ ਵਾਸਤੇ ਨਹੀਂ ਜਾਵਾਂਗਾ। ਸਤਿਗੁਰੂ ਕਹਿਣ ਲੱਗੇ, ਕਿਉਂ? ਕਹਿਣ ਲੱਗਾ, ਮਹਾਰਾਜ ਪਹਿਲਾਂ ਤੁਸੀਂ ਕਿਹਾ ਸੀ ਕਿ ਕਾਂ ਤੈਨੂੰ ਸਤਸੰਗ ਦਾ ਫਲ ਦੱਸੇਗਾ। ਉਸ ਕਾਂ ਨੂੰ ਪੁੱਛਿਆ ਸਤਸੰਗ ਦਾ ਫਲ, ਉਹ ਵੀ ਪ੍ਰਾਣ ਤਿਆਗ ਗਿਆ। ਜੇ ਹੰਸ ਨੂੰ ਪੁੱਛਿਆ ਤੇ ਹੰਸ ਵੀ ਪ੍ਰਾਣ ਤਿਆਗ ਗਿਆ। ਤੇ ਜੇ ਉਹ ਰਾਜੇ ਦੇ ਲੜਕੇ ਨੂੰ ਜਾ ਕੇ ਮੈਂ ਰਾਜੇ ਤੋਂ ਰਾਜੇ ਦੇ ਘਰ ਜਾ ਕੇ ਰਾਜੇ ਤੋਂ ਸਤਸੰਗ ਦੇ ਉਹਦੇ ਲੜਕੇ ਤੋਂ ਸਤਸੰਗ ਦੀ ਗੱਲ ਪੁੱਛੀ ਤੇ ਜੇ ਉਹ ਲੜਕਾ ਵੀ ਪ੍ਰਾਣ ਤਿਆਗ ਗਿਆ ਤੇ ਮੈਨੂੰ ਤਾਂ ਰਾਜੇ ਨੇ ਫਾਂਸੀ ਦੇ ਦੇਣਾ, ਮੈਨੂੰ ਬੜੀ ਸਖਤ ਸਜ਼ਾ ਮਿਲੇਗੀ, ਮੈਂ ਜਾ ਕੇ ਨਹੀਂ ਪੁੱਛਾਂਗਾ। ਤੇ ਸਤਿਗੁਰੂ ਕਹਿਣ ਲੱਗੇ, ਨਹੀਂ ਭਾਈ ਸਿੱਖਾ, ਉਹ ਲੜਕਾ ਤੈਨੂੰ ਜ਼ਰੂਰ ਸਤਸੰਗ ਦਾ ਫਲ ਦੱਸੇਗਾ ਕਿ ਸਤਸੰਗ ਦਾ ਫਲ ਕੀ ਹੈ, ਤੂੰ ਜਾ ਜਾ ਕੇ ਪੁੱਛ, ਤੈਨੂੰ ਦੱਸੇਗਾ। ਹੁਕਮ ਪ੍ਰਵਾਨ ਕਰ ਲਿਆ, ਜਾ ਪਹੁੰਚਿਆ ਰਾਜੇ ਦੇ ਦਰਬਾਰ ਦੇ ਅੰਦਰ। ਅੱਗੇ ਸੰਤਰੀ ਖੜੇ ਹਨ ਤੇ ਸੰਤਰੀਆਂ ਨੂੰ ਕਹਿੰਦਾ ਹੈ ਕਿ ਭਾਈ ਸਿੱਖੋ, ਜਿਹੜਾ ਰਾਜੇ ਦੇ ਘਰੇ ਲੜਕਾ ਪੈਦਾ ਹੋਇਆ ਹੈ, ਛੇ ਮਹੀਨਿਆਂ ਦਾ ਹੋ ਗਿਆ, ਮੈਂ ਉਸ ਦੇ ਨਾਲ ਬਚਨ ਕਰਨਾ। ਉਹ ਕਹਿਣ ਲੱਗੇ ਕਿ ਇਹ ਤਾਂ ਕੋਈ ਪਾਗਲ ਹੈ ਜਿਹੜਾ ਛੇ ਮਹੀਨਿਆਂ ਦੇ ਬੱਚੇ ਨਾਲ ਗੱਲ ਕਰਨੀ ਚਾਹੁੰਦਾ, ਛੇ ਮਹੀਨਿਆਂ ਦਾ ਲੜਕਾ ਤੈਨੂੰ ਕੀ ਦੱਸੇਗਾ? ਕਹਿਣ ਲੱਗਾ ਕਿ ਨਹੀਂ, ਮੇਰੇ ਗੁਰੂ ਦਾ ਹੁਕਮ ਹੈ, ਮੈਂ ਉਸ ਦੇ ਨਾਲ ਬਚਨ ਕਰਨਾ ਹੈ। ਤਾਂ ਉਹਨਾਂ ਸੰਤਰੀਆਂ ਨੇ ਰਾਜੇ ਕੋਲ ਗੱਲ ਕੀਤੀ ਕਿ ਕੋਈ ਆਦਮੀ ਆਪਣੇ ਲੜਕੇ ਨੂੰ ਮਿਲਣਾ ਚਾਹੁੰਦਾ ਹੈ, ਬਚਨ ਕਰਨਾ ਚਾਹੁੰਦਾ ਹੈ। ਤੇ ਰਾਜੇ ਨੇ ਹੁਕਮ ਦਿੱਤਾ, ਚਲੋ ਕੋਈ ਗੱਲ ਨਹੀਂ, ਬਚਨ ਕਰਨ ਦੇਵੋ। ਜਦੋਂ ਆਗਿਆ ਮਿਲ ਗਈ ਹੈ ਤੇ ਗਿਆ ਉਸ ਲੜਕੇ ਦੇ ਕੋਲੇ, ਨਾਲੇ ਤਾਂ ਹਿਰਦਿਓਂ ਡਰਦਾ ਹੈ ਤੇ ਨਾਲੇ ਬਚਨ ਕਰਦਾ ਹੈ। ਡਰਦਾ ਕਿਸ ਪਾਰੋਂ ਹੈ? ਜੇ ਇਹ ਲੜਕੇ ਦੀ ਮੌਤ ਹੋ ਗਈ ਤੇ ਮੈਨੂੰ ਇੱਥੇ ਹੀ ਸਜ਼ਾ ਮਿਲ ਜਾਣੀ ਹੈ। ਜਦੋਂ ਜਾ ਕੇ ਲੜਕੇ ਦੇ ਕੋਲੇ ਲੜਕੇ ਨੂੰ ਪੁੱਛਦਾ ਹੈ ਕਿ ਐ ਲੜਕੇ, ਉਹ ਸਤਸੰਗ ਦਾ ਫਲ ਕੀ ਹੈ? ਤੇ ਜਦੋਂ ਉਹਨੇ ਸਤਸੰਗ ਦਾ ਫਲ ਪੁੱਛਿਆ ਤੇ ਲੜਕਾ ਅੱਗੋਂ ਖਿੜਖਿੜ ਕਰਕੇ ਹੱਸਣ ਲੱਗਾ। ਉਹਨੇ ਫੇਰ ਪੁੱਛਿਆ ਕਿ ਹੈ ਲੜਕੇ, ਤੂੰ ਮੇਰੀ ਗੱਲ ਹੱਸ ਕੇ ਨਾ ਟਾਲ, ਮੈਨੂੰ ਦੱਸ ਕਿ ਸਤਸੰਗ ਦਾ ਫਲ ਕੀ ਹੈ? ਤੇ ਉਹ ਲੜਕਾ ਕਹਿਣ ਲੱਗਾ, ਤੈਨੂੰ ਨਹੀਂ ਪਤਾ ਕਿ ਸਤਸੰਗ ਦਾ ਫਲ ਕੀ ਹੈ? ਕਹਿਣ ਲੱਗਾ, ਮਹਾਰਾਜ ਮੈਨੂੰ ਕੀ ਪਤਾ ਕਿ ਸਤਸੰਗ ਦਾ ਫਲ ਕੀ ਹੈ? ਜੇ ਸਤਸੰਗ ਦੇ ਫਲ ਦਾ ਮੈਨੂੰ ਪਤਾ ਹੁੰਦਾ ਤੇ ਮੈਂ ਇੱਥੋਂ ਤੱਕ ਆਉਣ ਦੀ ਮੈਨੂੰ ਕੀ ਜ਼ਰੂਰਤ ਸੀ, ਫਿਰ ਉੱਥੇ ਬੈਠ ਕੇ ਸਰਵਣ ਕਰੀ ਜਾਂਦਾ। ਉਹ ਲੜਕਾ ਉਹਨੂੰ ਕਹਿਣ ਲੱਗਾ, ਜੇ ਤੈਨੂੰ ਨਹੀਂ ਪਤਾ ਤੇ ਮੈਂ ਤੈਨੂੰ ਦੱਸਦਾ ਹਾਂ ਕਿ ਸਤਸੰਗ ਦਾ ਫਲ ਕੀ ਹੈ।
ਹੁਕਮ ਪ੍ਰਵਾਨ ਕਰਿਆ, ਦੋਨੋਂ ਹੱਥ ਜੋੜ ਕੇ ਉੱਥੇ ਖੜਾ ਹੈ। ਤੇ ਉਹ ਲੜਕਾ ਕਹਿਣ ਲੱਗਾ ਕਿ ਪੈ ਸੁਣ ਫਿਰ ਸਤਸੰਗ ਦਾ ਫਲ ਕੀ ਹੁੰਦਾ ਹੈ ਕਿ ਪਹਿਲਾਂ ਮੇਰਾ ਜਨਮ ਕਾਂ ਸੀਗਾ, ਸਤਸੰਗ ਤੂੰ ਸੁਣਿਆ, ਫਲ ਮੈਨੂੰ ਮਿਲਿਆ, ਕਾਂ ਤੋਂ ਹੰਸ ਬਣ ਗਿਆ ਤੇ ਹੰਸ ਤੋਂ ਅੱਜ ਰਾਜੇ ਦੇ ਘਰੇ ਰਾਜਾ ਪੈਦਾ ਹੋਇਆ ਹਾਂ। ਇੰਨਾ ਵੱਡਾ ਸਤਸੰਗ ਦਾ ਫਲ ਹੈ ਕਿ ਜਿਹੜਾ ਸਤਸੰਗ ਤਨ ਮਨ ਲਾ ਕੇ ਸਰਵਣ ਕਰਦਾ ਹੈ, ਉਹ ਕਾਂਗੋਂ ਹੰਸ ਬਣਦਾ ਹੈ ਤੇ ਹੰਸ ਤੋਂ ਅਮੀਰ ਜਾਮੇ ਦਾ ਅਮੀਰ ਜਾਮਾ ਪਹਿਨ ਕੇ ਇਸ ਦੁਨੀਆ ਤੇ ਰਾਜ ਕਰਦਾ ਹੈ। ਸੋ ਗੁਰੂ ਕੀ ਸਾਧ ਸੰਗਤ ਜੀਓ, ਸਤਸੰਗ ਇੱਕ ਬੜੀ ਵੱਡੀ ਚੀਜ਼ ਹੈ। ਸਤਸੰਗ ਕਰਨ ਦੇ ਨਾਲ ਅਨੇਕਾਂ ਪਾਪ ਉਤਰ ਜਾਂਦੇ ਹਨ, ਦੇਹੀ ਪਵਿੱਤਰ ਹੋ ਜਾਂਦੀ ਹੈ। ਗੁਰੂ ਕਾ ਨਾਮ ਸਿਮਰਨ ਇੱਕ ਬਹੁਤ ਵੱਡਾ, ਜਿਸ ਬੇੜੇ ਦੇ ਉੱਤੇ ਚੜ੍ਹ ਕੇ ਆਪਾਂ ਭਵਜਲ।